ਨਹੀਂ, ਫਾਸਟ ਟਰੈਕ ਸਾਡੇ ਪਹਿਲਾਂ ਹੀ ਪੋਰਟਲ ਹੈਗੇ ਜੀ।
ਇਨੋਗਰਲ ਹੋ
ਇਹ ਆਰ ਟੀ ਬੀ ਐਕਟ ਹੈ, ਜਿਹਦੇ ਚ ਰਾਈਟ ਟੂ ਬਿਜ਼ਨਸ ਐਕਟ ਹੈ।
ਜੀ
ਉਹਦੇ ਵਿੱਚ ਅਸੀਂ ਇੱਕ ਸੌ ਤਿਹੱਤਰ ਸੇਵਾਵਾਂ ਇੱਕੋ ਚ ਕਰਤਾ, ਕਿਉਂਕਿ ਕਿਸੇ ਨੂੰ ਪੰਜ ਚਾਹੀਦੀਆਂ, ਕਿਸੇ ਨੂੰ ਸੱਤ ਚਾਹੀਦੀਆਂ, ਕਿਸੇ ਨੂੰ ਦੋ ਚਾਹੀਦੀਆਂ। ਉਹ ਅਸੀਂ ਹੁਣ ਮਤਲਬ ਕਿ ਅੱਜ ਲਾਂਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਉਹਦੇ 'ਚ ਜੇ ਤੁਹਾਡਾ ਯੂਨਿਟ ਕਿਸੇ ਵੀ ਅਪਰੂਵਡ ਇੰਡਸਟਰੀਅਲ ਅਸਟੇਟ 'ਚ ਹੈ ਜਾਂ ਇੰਪਰੂ ਅਪਰੂਵਡ ਫੋਕਲ ਪੁਆਇੰਟ ਕਿਤੇ ਵੀ ਹੈ, ਪੰਜ ਦਿਨਾਂ 'ਚ ਤੁਹਾਨੂੰ ਅਸੀਂ ਅਪਰੂਵਲ ਦੇ ਦਾਂਗੇ ਜੇ ਤੁਸੀਂ ਗ੍ਰੀਨ ਇੰਡਸਟਰੀ 'ਚ ਹੋ, ਔਰ ਕੁਛ ਔਰੇਂਜ ਕੈਟਾਗਰੀ ਇੰਡਸਟਰੀਆਂ ਵੀ ਇਹਦੇ ਵਿੱਚ ਇਨਕਲੂਡਡ ਹੈ।
ਜੀ
ਜੇ ਇਹ ਏਰੀਆ ਤੋਂ ਬਾਹਰ ਹੈ ਤਾਂ ਪੰਦਰਾਂ ਦਿਨਾਂ 'ਚ, ਤੇ ਜੇ ਤੁਹਾਡੇ ਐਕਸਪੈਂਸ਼ਨ ਪਲਾਨ ਹੈ ਤਾਂ ਅਠਾਰਾਂ ਦਿਨਾਂ ਵਿੱਚ।
ਜੀ।
ਮਤਲਬ ਤੁਹਾਨੂੰ ਇੱਥੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੀਆਂ ਰੂਟੀਨ ਦੀਆਂ ਅਪਰੂਵਲ ਹੈ ਉਹ ਲੈਂਦੇ ਰਹੀਓ, ਔਰ ਇਹਦੇ ਵਿੱਚ ਕੰਸਟਰਕਸ਼ਨ, ਪ੍ਰੋਡਕਸ਼ਨ ਸਭ ਕੁਝ ਇਨਕਲੂਡਡ ਹੈ। ਹਾਂਜੀ,
ਮੰਤਰੀ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਰੁੱਸੇ ਹੋਏ ਜਿਹੜੇ ਉਦਯੋਗਪਤੀ ਹੈ, ਮੁੜ Punjab ਵਾਪਸ ਆਣੇ ਸ਼ੁਰੂ ਹੋ ਚੁੱਕੇ।
ਨਹੀਂ, ਰੁੱਸੇ ਤਾਂ ਹੈ ਹੀ ਨਹੀਂ ਸੀ ਉਹ। ਇਹ ਤਾਂ ਇਹ ਹੁੰਦਾ ਜੀ, ਦੇਖੋ, ਕਈ ਉਦਯੋਗਪਤੀ ਜਾਂਦੇ ਆ ਕਿਉਂਕਿ ਉਹਨਾਂ ਨੂੰ ਰਾਅ ਮਟੀਰੀਅਲ ਉੱਥੇ ਨੇੜੇ ਆ, ਕਈ ਜਾਂਦੇ ਪੋਰਟ ਉੱਥੇ ਨੇੜੇ ਆ, ਕਈ ਹੁੰਦਾ ਜਿਸ ਜਿਹਦੇ ਨਾਲ ਜੁਆਇੰਟ ਵੈਂਚਰ ਕਰ ਰਹੇ, ਉਹ ਕਹਿ ਦਿੰਦੇ ਜੀ ਸਾਨੂੰ ਇਹ ਸਟੇਟ ਜ਼ਿਆਦਾ ਸੂਟ ਕਰਦੀ ਹੈ।
ਜੀ
ਰੁੱਸਾ ਕੋਈ ਸਾਡਾ ਇੰਡਸਟਰੀਲਿਸਟ ਨਹੀਂ, ਔਰ ਅਸੀਂ ਰੁੱਸਣ ਤਾਂ ਦਿੰਦੇ ਹੀ ਨਹੀਂ। ਸਾਡੇ ਲਈ ਸਾਰੇ ਇੰਡਸਟਰੀਲਿਸਟ ਭਰਾ ਵੀ ਵੀ ਆਈ ਪੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੀ ਐਸ ਟੀ ਵੀ ਦੇਣਾ ਔਰ ਸਾਨੂੰ ਰੋਜ਼ਗਾਰ ਵੀ ਦੇਣਾ।
ਜੀ, ਕਿਹੜੀ ਕਿਹੜੀ ਨਵੀਂ ਇੰਡਸ
ਰੁੱਸੇ ਨਹੀਂ, ਬਟ ਅਸੀਂ ਹੁਣ ਲੋਕ ਦੱਸ ਰਹੇ ਆ ਇੰਡਸਟਰੀਲਿਸਟਾਂ ਨੂੰ ਕਿ ਹੁਣ Punjab 'ਚ ਕੰਮ ਕਰਨ ਦਾ ਕਿੰਨਾ ਫਾਇਦਾ।
ਜੀ, ਕਿੰਨੀ ਇੰਡਸਟਰੀ ਆ ਰਹੀ ਹੈ Punjab ਦੇ ਵਿੱਚ?
ਕਿੰਨੀ ਫੋਰਨ ਇੰਡਸਟਰੀ ਕਿੰਨਾ ਇਨਵੈਸਟ ਫੋਰਨ ਫੋਰਨ ਇਨਵੈਸਟ ਕਿੰਨਾ ਹੈ ਸਰ?
ਦੇਖੋ, ਇੰਡਸਟਰੀ ਤੁਹਾਨੂੰ ਦੱਸ ਹੀ ਚੁੱਕੇ ਆ, ਇੱਕ ਲੱਖ ਚਾਲੀ ਹਜ਼ਾਰ ਕਰੋੜ ਦੀ ਲਾਗਤ ਨਾਲ ਇਨਵੈਸਟਮੈਂਟ ਆ ਚੁੱਕੀ ਹੈ ਦੋ ਹਜ਼ਾਰ ਬਾਈ ਤੋਂ ਬਾਅਦ।
ਜੀ
ਆ ਪਿੱਛੇ ਹੀ ਮੈਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਇੰਡਸ, ਔਰ ਹੁਣ ਤਾਂ ਇੰਡਸਟਰੀਲਿਸਟ ਭਰਾ ਨਾਲ ਬੈਠਦੇ ਆ, ਉਹ ਕਰਦੇ ਆ।
ਜੀ ਜੀ
ਇਹਦੇ 'ਚ ਵਰਧਮਾਨ ਸਟੀਲ, ਹੈਪੀ ਫੋਰਜਿੰਗ, ਇੱਕ ਵੀਰਾ ਬੀਵਰੇਜਸ, ਇੱਕ ਮਤਲਬ ਕਿ ਇਨਫੋਸਿਸ ਪੱਚੀ ਸੌ ਬੰਦਿਆਂ ਦਾ ਕਰ ਰਿਹਾ। ਕੱਲ੍ਹ ਰਜਿੰਦਰ ਗੁਪਤਾ ਜੀ ਟਰਾਈਡੈਂਟ ਵਾਲੇ, ਉਹ ਅਨਾਉਂਸ ਕਰਕੇ ਗਏ ਦੋ ਹਜ਼ਾਰ ਕਰੋੜ। ਸੋ ਆ ਰਹੇ ਹੈਗੇ ਆ ਸਾਰੇ ਇੰਡਸਟਰੀਲਿਸਟ ਜਿਹੜੇ, ਰੁੱਸਿਆ ਕੋਈ ਨਹੀਂ ਗਿਆ ਸੀਗਾ, ਡਿਫਰੈਂਟ ਰੀਜ਼।
ਜੀ। ਜਿਹੜੀ ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ ਤੁਸੀਂ ਇੰਡਸਟਰੀ ਦੀ, ਉਸ ਤੋਂ ਬਾਅਦ ਹੋਰ ਉਮੀ- ਉਮੀਦ ਹੈ ਕਿ ਨਿਵੇਸ਼ ਹੋਰ ਵਧੇਗਾ Punjab ਦੇ ਵਿੱਚ?
ਬਿਲਕੁਲ ਵਧੇਗਾ ਜੀ, ਕਿਉਂਕਿ ਇਹ ਅਸੀਂ ਇਸ ਤਰ੍ਹਾਂ ਦੀ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਅਸੀਂ ਕੋਈ ਵੀ ਇੰਡਸਟਰੀ ਇਹਦੇ 'ਚ ਛੱਡਣੀ ਨਹੀਂ ਜਿਹੜੀ ਕਵਰਡ ਨਾ ਹੋਵੇ।
ਜੀ। ਗੁਰੂ ਸਾਹਿਬ ਦੇ ਦਿਨ ਚੱਲ ਰਹੇ ਆ ਸਰ, ਸੰਗਤ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ ਚਾਹੋ?
ਠੀਕ, ਬਸ ਮੈਂ ਦੇਤਾ ਜੀ ਸੁਨੇਹਾ, ਮੈਂ ਪਹਿਲਾਂ ਵੀ ਦਿੱਤਾ, ਹੁਣ ਵੀ ਦਊਂਗਾ ਕਿ ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਸਾਰੇ ਪੰਜਾਬੀ ਆਉਣ, ਔਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਹਲੇ ਤੱਕ ਜੀਵਨੀ ਨਹੀਂ ਪੜ੍ਹੀ ਜਾਂ ਜੀਵਨੀ ਦਾ ਨਹੀਂ ਪਤਾ, ਉਹ ਜ਼ਰੂਰ ਚਾਹੇ ਗੂਗਲ ਤੋਂ ਪੜ੍ਹਨ, ਕਿਸੇ ਕਿਤਾਬ ਲੈ ਕੇ ਪੜ੍ਹਨ, ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਜਾ ਕੇ ਪੜ੍ਹਨ, ਪਰ ਜ਼ਰੂਰ ਪੜ੍ਹਨ। ਔਰ ਜੇ ਪੜ੍ਹਨਗੇ, ਮੈਨੂੰ ਪਤਾ ਉਹਨਾਂ ਦਾ ਆਪਣੇ ਅੰਦਰੋਂ ਦਿਲੋਂ ਦਿਲ ਕਰੇਗਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਆਈਏ। ਸ਼ੁਕਰੀਆ।